ਨਵਾਂਸ਼ਹਿਰ ਦੇ ਥਾਣੇ ਸਿਟੀ ਬੰਗਾ ਅਧੀਨ ਪੈਂਦੇ ਪਿੰਡ ਹੀਓਂ ਦੇ ਰਹਿਣ ਵਾਲੇ ਨੌਜਵਾਨ ਹਰਪ੍ਰੀਤ ਸਿੰਘ, ਜਿਸ ਦੀ ਉਮਰ ਅਠਾਈ ਸਾਲ ਦੀ ਹੈ, ਦੀ America ਦੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਆਪਣੇ ਦੋਸਤ ਦੇ ਵੱਲੋਂ ਗੋਲੀ ਮਾਰਨ ਤੋਂ ਬਾਅਦ ਮੌਤ ਹੋ ਗਈ ਹੈ। ਹਰਪ੍ਰੀਤ ਦੇ ਕਤਲ ਦੀ ਖਬਰ ਮਿਲਦੇ ਹੀ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਹਰਪ੍ਰੀਤ ਪਿਛਲੇ ਸਾਲ ਮਈ ਦੇ ਵਿੱਚ ਡੋਂਕੀ ਲਗਾ ਕੇ America ਗਿਆ ਸੀ। ਪਰਿਵਾਰ ਦੇ ਵਿੱਚ ਉਸ ਦੀ ਮਾਂ, ਪਿਤਾ, ਦੋ ਭੈਣਾਂ ਅਤੇ ਇੱਕ ਭਰਾ ਹੈ। ਪਰਿਵਾਰ ਅਤੇ ਪਿੰਡ ਦੇ ਸਰਪੰਚ ਅਨੁਸਾਰ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਕਾਤਲ ਵੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਕੱਤ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਅਤੇ ਕਾਤਲ ਵੀ ਮ੍ਰਿਤਕ ਦਾ ਪੁਰਾਣਾ ਦੋਸਤ ਸੀ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਲਾਸ਼ ਉਹਨਾਂ ਦੇ ਜੱਦੀ ਪਿੰਡ ਲਿਆਂਦੀ ਜਾਵੇ।
ਇੱਥੇ ਵਧੀਆ ਵਧੀਆ ਸੀ ਰਿਕਾਰਡ ਇਹਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ ਵੀ ਲੜਾਈ ਝਗੜੇ ਵਾਲਾ ਹੈ ਨਹੀਂ ਸੀਗਾ ਮੁੰਡਾ, ਵਧੀਆ ਸੀਗਾ ਇਹ। ਗਰੁੱਪ ਇਹਨਾਂ ਦਾ ਵਧੀਆ ਸੀਗਾ ਸਾਰੇ ਹੀ, ਖੇਲਣ ਖੁੱਲਣ ਨੂੰ ਵੀ ਸਾਰੇ ਠੀਕ ਸੀਗੇ।
ਹੂੰ ਹੂੰ ਹੂੰ
ਇਹ ਜਦੋਂ ਮੱਟੂ ਦਾ ਕੇਸ ਹੋਇਆ ਨਾ, ਉਹਦੇ ਕੇਸ ਦੇ ਵਿੱਚ ਹੀ ਇਹ ਥੋੜ੍ਹਾ ਜਿਹਾ ਉਹਨਾਂ ਮੱਟੂ ਦੇ ਘਰ ਚਲੇ ਗਿਆ ਸੀਗਾ।
ਹੂੰ ਹੂੰ ਹੂੰ
ਉਦੋਂ ਗੱਲ ਹੋਈ ਅਤੇ ਉਹ ਫਿਰ ਕਿਸੇ ਦੇ ਘਰ ਰਹਿੰਦਾ ਸੀਗਾ।
ਅੱਛਾ।
ਉਹਨੇ ਦੇਖਿਆ ਵੀ ਗਰੀਬ ਆਦਮੀ, ਇਹ ਗਰੀਬ ਆਦਮੀ ਰਗੜਿਆ ਜਾਊਗਾ।
ਹੂੰ
ਉਹਨੇ ਪੈਸੇ ਪੂਸੇ ਲਾ ਕੇ America ਮੰਗਾ ਲਿਆ।
ਅੱਛਾ।
ਉਹ ਦੋ ਨੰਬਰ 'ਚ ਗਿਆ ਜੀ, ਦੋ ਨੰਬਰ 'ਚ ਗਿਆ ਸੀਗਾ ਅਤੇ ਦੋ 'ਚ ਗਿਆ ਸੀਗਾ ਅਤੇ ਫਿਰ ਉਹ ਨੌ ਕੁ ਮਹੀਨੇ ਹੋ ਗਏ ਉਹਨੂੰ ਗਏ ਨੂੰ।
ਦੋ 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 ਜੋ ਜਾਂਦੇ ਆ। ਹੂੰ
ਉੱਥੇ ਗਿਆ ਮਿਲਣ ਆਪਣੇ ਦੋਸਤ ਨੂੰ, ਦੋਸਤਾਂ ਦੇ ਗਿਆ ਸੀਗਾ।
ਅੱਛਾ।
ਉੱਥੇ ਰਾਤ ਨੂੰ ਖਾਧੀ ਪੀਤੀ ਕੋਈ ਗੱਲਬਾਤ ਹੋਈ ਹੋਊਗੀ ਇਹਨਾਂ ਦੀ ਆਪਸ ਵਿੱਚ ਹੀ ਮੁੰਡਿਆਂ ਦੀ,
ਹੂੰ
ਅਤੇ ਉਹਨਾਂ ਦਾ ਦੋ ਮੁੰਡਿਆਂ ਦੇ ਵਿੱਚ ਪੈ ਕੇ ਰਾਜੀਨਾਮਾ ਕਰਾ ਦਿੱਤਾ, ਸੈੱਟ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ ਹੋਈ।
ਅੱਛਾ। ਹੂੰ
ਉਹ ਮੁੰਡਾ ਫਿਰ ਉੱਠ ਕੇ ਆਪਣੇ ਕਮਰੇ ਚਲੇ ਗਿਆ ਅਤੇ ਇਹ ਬਾਹਰ ਆਪਣਾ ਫੋਨ ਲੈ ਕੇ ਚਲੇ ਗਿਆ।
ਹੂੰ
ਗੱਲਬਾਤ ਕਹਿੰਦੇ ਜੋ ਦੱਸਿਆ ਸਾਨੂੰ ਜਿਹਨਾਂ ਮੁੰਡਿਆਂ ਦੇ ਫੋਨ ਆਇਆ ਦੋਸਤਾਂ ਦੇ, ਵੀ ਉਹ ਆਪਣੇ ਧਿਆਨ ਨਾਲ ਆਪਣੇ ਫੋਨ ਦੇਖਦਾ ਸੀਗਾ।
ਹੂੰ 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 ਹੂੰ
ਉਹ ਬੰਦੇ ਨੇ ਆ ਆਪਣੇ ਵੈਪਨ ਕੱਢਿਆ, ਉਹ ਪਤਾ ਨਹੀਂ ਦਸ ਗੋਲੀਆਂ ਮਾਰੀਆਂ, ਪਤਾ ਨਹੀਂ ਚਾਰ ਮਾਰੀਆਂ, ਕਿੰਨੀਆਂ ਮਾਰੀਆਂ, ਕਹਿੰਦੇ ਉਹ ਜਿੰਨਾ ਖਾਲੀ ਕਰਤਾ ਜੀ, ਉਹ ਉਹ ਮੌਕੇ 'ਤੇ ਹੀ ਪੂਰਾ ਹੋ ਗਿਆ।
ਹੂੰ।
Subscribe to One India channel and never miss an update.